ਇੱਕ ਸਵਰਗ ਕਹਿ ਸਕਦੇ ਹਾਂ, ਪੰਜਾਬ 'ਚ ਵੀ ਲੁਕਿਆ ਹੋਇਆ ਹੈ। ਤੇ ਆਓ ਅੱਜ ਮੈਂ ਤੁਹਾਨੂੰ ਉਹਦੇ ਦਰਸ਼ਨ ਕਰਾਉਣਾ। ਤਾਂ ਜਲਦੀ ਮਿਲਦੇ ਹਾਂ ਕੁਕਾਨੇਟ ਦੇ ਜੰਗਲਾਂ 'ਚ। ਤਿੰਨ ਫੁੱਟ ਤੱਕ ਪਾਣੀ ਭਰ ਜਾਂਦਾ ਹੈ। ਮੈਂ ਤੁਹਾਨੂੰ ਇਹ ਦਿਖਾ, ਜਦੋਂ ਸੀਜ਼ਨ ਹੁੰਦਾ ਤਾਂ ਇੱਥੇ ਤਿੰਨ ਫੁੱਟ ਤੱਕ ਪਾਣੀ ਭਰ ਜਾਂਦਾ ਹੈ ਇਸ ਖੱਡ ਦੇ ਵਿੱਚ, ਜਦੋਂ ਪਾਣੀ ਤੇਜ਼ ਹੁੰਦਾ ਹੈ।
ਪੰਜਾਬੀ ਐਡਵੈਂਚਰਸ ਬਠਿੰਡਾ। ਤਾਂ ਸਾਡੇ ਕਾਫੀ ਸਾਥੀਆਂ ਨੇ ਜਿਹੜਾ ਹੈਗਾ ਨਾਰਥ ਈਸਟ ਦੋ ਵਾਰੀ ਘੁੰਮਿਆ ਹੈਗਾ ਔਰ ਅੱਠ ਦਸ ਸਾਥੀਆਂ ਨੇ ਜਿਹੜੇ ਹੈਗੇ ਆ ਉਹ ਅੰਤਰਰਾਸ਼ਟਰੀ ਰਾਈਡ ਵੀ ਲਾਈ ਹੋਈ ਹੈ ਅਹ ਚਾਰ ਪੰਜ ਕੰਟਰੀਆਂ ਦੀ।
ਬਸ ਇਹੀ ਹੈ ਕਿ ਤੁਹਾਡੇ ਵਰਗੇ ਵੀਰ ਭਰਾ ਮਿਲਦੇ ਰਹਿਣ ਤੇ ਇਹਨਾਂ ਦੇ ਦਰਸ਼ਨ ਕਰਦੇ ਰਹੀਏ ਤੇ ਇਹਨਾਂ ਦੀਆਂ ਗੱਲਾਂ ਸੁਣਦੇ ਰਹੀਏ। Thank you.
ਕਿ ਹੁੰਦੇ ਹੱਥ ਸਾਡੇ ਸਮਝ ਹੀ ਨਹੀਂ ਆਈਆਂ ਵੱਡੇ ਹੋਇਆਂ ਦੇ ਜੋ ਕੰਮ ਸਾਡੇ ਆਣ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਆਪਾਂ ਕੁਕਾਨੇਟ ਦੇ ਜੰਗਲਾਂ ਵਿੱਚ ਅੱਜ ਰਾਈਡ ਕਰਨ ਆਏ ਹਾਂ ਤੇ ਕੈਂਪਿੰਗ ਦਾ ਪ੍ਰੋਗਰਾਮ ਹੈ, ਤੇ ਮੈਂ ਤੁਹਾਨੂੰ ਦਿਖਾਉਂਦਾ ਰਹੂੰਗਾ ਤੇ ਸਾਰੀ ਅਪਡੇਟ ਦਿੰਦਾ ਰਹੂੰਗਾ ਕਿੱਦਾਂ ਦੀ ਜਗ੍ਹਾ ਹੈ, ਕਿੱਦਾਂ ਦਾ ਪ੍ਰੋਗਰਾਮ ਹੈ। ਇੱਕ ਸਵਰਗ ਕਹਿ ਸਕਦੇ ਹਾਂ, ਪੰਜਾਬ 'ਚ ਵੀ ਲੁਕਿਆ ਹੋਇਆ ਹੈ। ਤੇ ਆਓ ਅੱਜ ਮੈਂ ਤੁਹਾਨੂੰ ਉਹਦੇ ਦਰਸ਼ਨ ਕਰਾਉਣਾ। ਤਾਂ ਜਲਦੀ ਮਿਲਦੇ ਹਾਂ ਕੁਕਾਨੇਟ ਦੇ ਜੰਗਲਾਂ 'ਚ। ਲਓ ਦੋਸਤੋ, ਤੇ ਹੁਣ ਆਪਾਂ ਛੇ ਕਿਲੋਮੀਟਰ ਆਪਾਂ ਰਾਹ ਪਾ ਲੈਣਾ ਤੇ ਤੁਹਾਨੂੰ ਦਿਖਾਉਣੇ ਆ।
ਛੇ ਕਿਲੋਮੀਟਰ ਜਾਣਾ ਪਾਣੀ 'ਚ।
ਤਾਂ ਦੋਸਤੋ, ਤੁਸੀਂ ਦੇਖ ਰਹੇ ਹੋ ਇਹ ਖੱਡ ਦਾ ਰਾਸਤਾ, ਤੇ ਇੱਧਰ ਦੀ ਹੋਈ ਆਪਣੀ ਛੇ ਕਿਲੋਮੀਟਰ ਦੀ ਡਰਾਈਵ ਹੈ। ਤੇ ਛੇ ਕਿਲੋਮੀਟਰ ਤੋਂ ਬਾਅਦ ਤੁਸੀਂ ਐਂ ਲਾ ਕੇ ਚੱਲੋ ਕਿ ਮੇਨ ਜਿਹੜੀ ਲੋਕੇਸ਼ਨ ਹੈ ਘੁਮੱਕੜ ਮਿਲਣੀ ਵਾਲੀ, ਉਹ ਲੋਕੇਸ਼ਨ ਆ ਜਾਣੀ ਹੈ। ਤੇ ਤੁਸੀਂ ਕੁਦਰਤ ਦਾ ਨਜ਼ਾਰਾ ਦੇਖੋ, ਇਹ ਉਹ ਖੱਡ ਹੀ ਹੈ ਜਿਹਦੇ ਰਾਹੀਂ ਆਪਾਂ ਜਾ ਰਹੇ ਹਾਂ। ਤੇ ਪਿਛਲੀ ਰਾਈਡ ਵੇਲੇ ਆਪਾਂ ਦੂਸਰੇ ਪਾਸੇ ਗਏ ਸੀ ਤੇ ਐਤਕੀ ਆਪਾਂ ਦੂਸਰੇ ਪਾਸੇ ਜਾ ਰਹੇ ਹਾਂ। ਤੇ ਕਿਆ ਸ਼ਾਂਤੀ ਹੈ। ਮੈਂ ਕਿਹਾ ਥੋੜ੍ਹੀ ਜਿਹੀ ਵਾਕ ਸ਼ਾਕ ਕਰ ਲਈਏ, ਨਾਲੇ ਵਾਕ ਸ਼ਾਕ ਕਰਕੇ ਤੁਹਾਨੂੰ ਲੋਕੇਸ਼ਨ ਵੀ ਦਿਖਾ ਦਈਏ। ਗੱਡੀ ਵੀ ਆ ਰਹੀ ਹੈ, ਮੈਂ ਤੁਹਾਨੂੰ ਦਿਖਾਉਣਾ ਕਿ ਇੱਥੇ ਤਿੰਨ ਫੁੱਟ ਤੱਕ ਪਾਣੀ ਭਰ ਜਾਂਦਾ ਹੈ। ਮੈਂ ਤੁਹਾਨੂੰ ਇਹ ਦਿਖਾ, ਜਦੋਂ ਸੀਜ਼ਨ ਹੁੰਦਾ ਤਾਂ ਇੱਥੇ ਤਿੰਨ ਫੁੱਟ ਤੱਕ ਪਾਣੀ ਭਰ ਜਾਂਦਾ ਹੈ ਇਸ ਖੱਡ ਦੇ ਵਿੱਚ, ਜਦੋਂ ਪਾਣੀ ਤੇਜ਼ ਹੁੰਦਾ ਹੈ। ਤੇ ਉਹ ਦੇਖੋ ਤੁਸੀਂ, ਸਾਡੀ ਗੱਡੀ ਆ ਰਹੀ ਹੈ। ਤੇ ਦੇਖ ਸਕਦੇ ਹੋ ਆਪਣੀ ਅੱਜ ਦੀ ਸਵਾਰੀ ਪੂਰੇ ਨਜ਼ਾਰੇ ਲੈਂਦੀ ਹੋਈ।
ਬਸ। ਤੇ ਤੁਸੀਂ ਦੇਖੋ ਲਹਿਰੀ ਸਾਹਿਬ, ਬਾਵਾ ਲਹਿਰੀ ਸਾਹਿਬ ਨੇ ਕੱਢ ਲਿਆ ਆਪਣਾ ਤਿੰਨ ਸੌ ਸੱਠ ਵਾਲਾ ਅਸਤਰ, ਤੇ ਹੁਣ ਆਪਾਂ ਵੀਡੀਓ 'ਚ ਦੇਖਾਂਗੇ। ਤੇ ਪਿੱਛੇ ਰਾਜੂ ਬੈਠਾ, ਮੇਰੀ ਸੀਟ ਖਾਲੀ ਹੈ ਤੇ ਹੁਣ ਮੈਂ ਵੀ ਬਹਿ ਗਿਆ। ਤੇ ਚਲੋ ਜੀ, ਨੈਕਸਟ ਵੀਡੀਓ ਆਪਾਂ ਤਿੰਨ ਸੌ ਸੱਠ ਰਾਹੀਂ ਦੇਖਦੇ ਹਾਂ। ਥੋੜਾ ਜਿਹਾ ਆਪਾਂ ਬ੍ਰੇਕ ਲਿਆ ਸੀਗਾ ਤੇ ਤੁਹਾਨੂੰ ਦਿਖਾ ਦਈਏ ਕਿ ਕਿੰਨੀ ਸੋਹਣੀ ਫਸਲ ਇੱਥੇ ਆ, ਕਣਕਾਂ ਪੱਕੀਆਂ ਪਈਆਂ ਤੇ ਬਹੁਤ ਸੋਹਣੀ ਲੋਕੇਸ਼ਨ ਹੈ। ਮਤਲਬ ਮੈਂ ਸ਼ਾਇਦ ਜਿੰਨਾ ਸੋਹਣਾ ਅੱਖਾਂ ਨਾਲ ਦੇਖ ਰਿਹਾ ਹਾਂ, ਉਨਾ ਸੋਹਣਾ ਤੁਹਾਨੂੰ ਕੈਮਰੇ ਨਾਲ ਨਾ ਦਿਖਾ ਸਕਾਂ, ਪਰ ਬਹੁਤ ਮਜ਼ੇਦਾਰ ਜਗ੍ਹਾ ਹੈ। ਆਹ ਦੇਖੋ ਆਪਣੇ ਵਾਲੇ ਖੜੇ ਮੇਰੀ ਵੇਟ ਕਰੀ ਜਾਂਦੇ ਆ। ਮੈਂ ਇੱਧਰ ਥੋੜਾ ਜਿਹਾ ਰਸਤੇ ਦਾ ਪਤਾ ਕਰਨ ਗਿਆ ਸੀ। ਅੱਜ ਮੈਂ ਤੁਹਾਨੂੰ ਮੈਂ ਕਣਕਾਂ ਕਹਿ ਰਿਹਾ ਸੀਗਾ, ਦੇਖੋ। ਤੇ ਬਾਵੇ ਦੀ ਜਿਹੜੀ ਗੱਟ ਫੀਲਿੰਗ ਸੀ ਉਹ ਬਿਲਕੁਲ ਸਹੀ ਹੈ। ਇੱਧਰ ਦੀ ਰਾਤ।
ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਮੈਂ ਗੁਰਪ੍ਰੀਤ ਲਹਿਰੀ ਹਾਂ ਬਠਿੰਡਾ ਤੋਂ। ਪ੍ਰੋਫੈਸ਼ਨ ਮੇਰਾ ਜਿਹੜਾ ਹੈਗਾ ਉਹ ਪੱਤਰਕਾਰੀ ਹੈ। ਮੈਂ ਦੈਨਿਕ ਜਾਗਰਣ ਅਖਬਾਰ ਦੇ ਵਿੱਚ ਬਤੌਰ ਚੀਫ ਰਿਪੋਰਟਰ ਕੰਮ ਕਰ ਰਿਹਾ ਹੈਗਾ। ਬਠਿੰਡਾ ਮਾਨਸਾ ਮੈਂ ਡਿਸਟ੍ਰਿਕਟ ਹੈੱਡ ਕਰਦਾ। ਔਰ ਜਿਹੜਾ ਪੈਸ਼ਨ ਹੈਗਾ ਉਹ ਆਪਣੇ ਘੁਮੱਕੜੀ ਹੈ ਤੇ ਉਹ ਮੈਂ Bike ਦੇ ਉੱਤੇ ਘੁੰਮਦਾ। Bike ਦੇ ਉੱਤੇ ਇੰਡੀਆ ਲਗਭਗ ਸਾਰਾ ਘੁੰਮਿਆ ਹੋਇਆ ਹੈਗਾ, ਲਦਾਖ ਤੋਂ ਲੈ ਕੇ ਨਾਗਾਲੈਂਡ ਤੱਕ, ਔਰ ਨਾਰਥ ਈਸਟ ਮੈਂ ਦੋ ਵਾਰ ਘੁੰਮਿਆ ਹੈਗਾ Bike ਦੇ ਉੱਤੇ। ਤਾਂ ਸਾਡਾ ਕਲੱਬ ਹੈ ਪੰਜਾਬੀ ਐਡਵੈਂਚਰਸ ਬਠਿੰਡਾ। ਤਾਂ ਸਾਡੇ ਕਾਫੀ ਸਾਥੀਆਂ ਨੇ ਜਿਹੜਾ ਹੈਗਾ ਨਾਰਥ ਈਸਟ ਦੋ ਵਾਰੀ ਘੁੰਮਿਆ ਹੈਗਾ ਔਰ ਅੱਠ ਦਸ ਸਾਥੀਆਂ ਨੇ ਜਿਹੜੇ ਹੈਗੇ ਆ ਉਹ ਅੰਤਰਰਾਸ਼ਟਰੀ ਰਾਈਡ ਵੀ ਲਾਈ ਹੋਈ ਹੈ ਚਾਰ ਪੰਜ ਕੰਟਰੀਆਂ ਦੀ। ਉਹ ਆਪਾਂ ਕੱਲ੍ਹ ਨੂੰ ਗੱਲ ਕਰਾਂਗੇ ਉਹਦੇ ਵਿੱਚ, ਤਾਂ ਡਿਟੇਲ ਚ ਦੱਸਾਂਗੇ। ਤੇ ਨਾਲ ਜਿਸ ਤਰ੍ਹਾਂ ਬਾਈ ਹੋਰਾਂ ਨੇ ਕਿਹਾ ਸੀ ਕਿ ਲਿਖਣ ਦਾ ਸ਼ੌਕ ਆ, ਤਾਂ ਮੈਂ ਲਿਖਣ ਦਾ ਸ਼ੌਕ ਕਰਕੇ ਪੱਤਰਕਾਰ ਬਣਿਆ ਸੀ ਤੇ ਹੁਣ ਜੋ ਕਿ ਘੁਮੱਕੜੀ ਕਰਦੇ ਹੈਗੇ ਆ, ਤਾਂ ਇਹਦੇ ਵਿੱਚ ਮੇਰੀ ਪਹਿਲੀ ਜਿਹੜੀ ਕਿਤਾਬ ਸੀਗੀ ਅੰਤਰਰਾਸ਼ਟਰੀ ਰਾਈਡ ਦੇ ਉੱਤੇ, ਉਹ ਸੀਗੀ Bullet ਨਾਮਾ। ਔਰ ਦੂਸਰੀ ਕਿਤਾਬ ਜਿਹੜੀ ਹੈਗੀ ਹੈ, ਪਿੱਛੇ ਅਸੀਂ ਇੱਕ ਇਵੈਂਟ ਕੀਤਾ ਸੀਗਾ ਪੰਜਾਬ ਹੈਰੀਟੇਜ ਰਾਈਡਰਸ ਮੀਟ, ਉਹਦੇ ਉੱਤੇ ਰਿਲੀਜ਼ ਕੀਤੀ ਸੀਗੀ। ਉਹ ਨਾਗਾਲੈਂਡ ਦੇ ਉੱਤੇ ਹੈਗੀ ਹੈ, ਨਾਗਾਲੈਂਡ ਪੂਰਬ ਦਾ ਸਵਿਟਜ਼ਰਲੈਂਡ। ਤਾਂ ਨੈਕਸਟ ਜਿਹੜੀ ਕਿਤਾਬ ਹੈ ਉਹ ਮੇਰੀ ਲੇਹ ਲਦਾਖ ਦੇ ਉੱਤੇ ਆ ਰਹੀ ਹੈ। ਉਹ ਹੋ ਸਕਦਾ ਘੁਮੱਕੜ ਮੰਡੀ ਦਾ ਆਪਣੇ ਅਗਲੀ ਚ ਕਰਦੀ ਹੈ ਰਿਲੀਜ਼, ਨਹੀਂ ਫਿਰ ਪੀ ਐਚ ਆਰ ਵਿੱਚ ਕਰਾਂਗੇ। Thank you.
ਅ, ਮੇਰਾ ਨਾਮ ਨਰੇਸ਼ ਪਠਾਨੀਆ ਤੇ ਮੈਂ ਬਠਿੰਡਾ ਜ਼ਿਲ੍ਹੇ ਤੋਂ ਬਿਲੋਂਗ ਕਰਦਾ। ਅ, ਰੈੱਡ ਕਰਾਸ ਸੁਸਾਇਟੀ ਬਠਿੰਡਾ ਦੇ ਵਿੱਚ ਬਤੌਰ ਫਸਟ ਏਡ ਟ੍ਰੇਨਰ ਪਿਛਲੇ ਤੀਹ ਸਾਲਾਂ ਤੋਂ ਮੈਂ ਸੇਵਾਵਾਂ ਦੇ ਰਿਹਾ। ਅਹ ਮੇਰੇ ਕੰਮ ਦੇ ਵਿੱਚ ਸ਼ਾਮਲ ਹੈ ਕਿ ਅਹ ਸਾਰੇ ਹੀ ਲੋਕਾਂ ਨੂੰ, ਚਾਹੇ ਉਹ ਅਹ ਸਰਕਾਰੀ ਸਕੂਲਾਂ ਜਾਂ ਪ੍ਰਾਈਵੇਟ ਸਕੂਲਾਂ ਦੇ ਬੱਚੇ ਹੋਣ, ਕਮਿਊਨਿਟੀ ਦਾ ਕੋਈ ਵੀ ਵਰਗ ਹੋਵੇ, ਉਸ ਨੂੰ ਜ਼ਿੰਦਗੀ ਬਚਾਉਣ ਦੀ ਸਿੱਖਿਆ ਦੇਣਾ, ਭਾਵ ਫਸਟ ਏਡ ਦੀ ਟ੍ਰੇਨਿੰਗ ਦੇਣਾ। ਘੁੰਮਣ ਦਾ ਸ਼ੌਂਕ ਜਿਹੜਾ ਹੈ ਮੇਰੇ ਵੱਡੇ ਵੀਰ ਅਹ ਗੁਰਪ੍ਰੇਮ ਲਹਿਰੀ ਜੀ ਦੀ ਬਦੌਲਤ ਜਿਹੜਾ ਮੈਨੂੰ ਅਹ ਲੱਗਿਆ, ਅਹ ਕਿਉਂਕਿ ਮੈਂ ਪੰਜਾਬੀ ਐਡਵੈਂਚਰਸ ਕਲੱਬ ਨਾਲ ਸਭ ਤੋਂ ਪਹਿਲਾਂ ਅਹ ਜਦੋਂ ਮੈਂ ਜੁੜਿਆ ਤਾਂ ਇਹਨਾਂ ਨੇ ਨਾਰਥ ਈਸਟ ਦਾ ਜਿਹੜਾ ਸੀਗਾ ਇੱਕ ਪ੍ਰੋਗਰਾਮ ਬਣਾਇਆ, ਤਾਂ ਉਸ ਦੇ ਵਿੱਚ ਇਹਨਾਂ ਨੇ ਮੈਨੂੰ ਅਹ ਐਨ ਮੌਕੇ ਦੇ ਉੱਤੇ, ਮੇਰੀ ਇੱਛਾ ਸੀਗੀ ਕਿ ਮੈਂ ਵੀ ਜਾਵਾਂ, ਆਲਰੇਡੀ ਟ੍ਰੇਨਾਂ ਦੀ ਜਿਹੜੀ ਹੈ ਬੁਕਿੰਗ ਹੋ ਚੁੱਕੀ ਸੀ, ਲੇਕਿਨ ਫਿਰ ਵੀ ਇਹਨਾਂ ਨੇ ਹਿੰਮਤ ਕਰਕੇ ਅਹ ਮੈਨੂੰ ਉੱਥੋਂ ਤੱਕ ਪਹੁੰਚਾਇਆ। ਫਿਰ ਉਸ ਤੋਂ ਬਾਅਦ ਲੇਹ ਲਦਾਖ ਤੇ ਕਹਿਣ ਤੋਂ ਭਾਵ ਹੈ ਕਿ ਇੰਡੀਆ ਦੇ ਚਾਰੇ ਦਿਸ਼ਾਵਾਂ ਜਿਹੜੀਆਂ ਨੇ, ਉਹ ਮੈਂ ਇਹਨਾਂ ਦੀ ਬਦੌਲਤ, ਪੰਜਾਬੀ ਐਡਵੈਂਚਰ ਕਲੱਬ ਦੀ ਬਦੌਲਤ ਘੁੰਮ ਚੁੱਕਿਆ। ਤੇ ਹੁਣੇ ਜੇ ਪਿੱਛੇ ਜੇ ਲਾਸਟ ਜਿਹੜਾ ਫੈਬਰੂਅਰੀ ਦੇ ਵਿੱਚ ਮੈਨੂੰ ਮੌਕਾ ਮਿਲਿਆ ਇੱਕ ਅੰਤਰਰਾਸ਼ਟਰੀ ਟ੍ਰਿਪ ਕਰਨ ਦਾ, ਇਸਤਾਂਬੁਲ ਤੇ ਟਰਕੀ ਘੁੰਮਣ ਦਾ ਵੀ ਮੈਨੂੰ ਮੌਕਾ ਮਿਲਿਆ। ਤੇ ਵਾਹਿਗੁਰੂ ਨੇ ਜੇ ਸਵਾਸ ਬਖਸ਼ੇ ਤਾਂ ਪੂਰੀ ਦੁਨੀਆ ਘੁੰਮਣ ਦਾ ਟੀਚਾ ਰੱਖਦੇ ਹਾਂ। ਧੰਨਵਾਦ ਜੀ।
ਲੋ ਜੀ, ਮੈਨੇਜਮੈਂਟ ਵੱਲੋਂ ਬੇਨਤੀ ਹੈ। ਮੇਰਾ ਨਾਮ ਪਰਮਵੀਰ ਸਿੰਘ ਸਿੱਧੂ ਹੈ ਜੀ, ਮੈਂ ਬਠਿੰਡੇ ਦਾ ਰਹਿਣ ਵਾਲਾ। ਮੇਰੀ ਬਾਈ ਪ੍ਰੋਫੈਸ਼ਨ ਐਮ ਸੀ ਏ ਕੀਤੀ ਹੋਈ ਹੈ ਯੂਨੀਵਰਸਿਟੀ ਕੈਂਪਸ ਚੋਂ। ਮੈਂ ਇਮੀਗ੍ਰੇਸ਼ਨ ਫਰਮ ਚਲਾ ਰਿਹਾ ਬਠਿੰਡਾ ਦੇ ਵਿੱਚ ਤੇ ਮੈਂ ਵੀ ਘੁੰਮਣ ਦਾ ਬਹੁਤ ਸ਼ੌਕੀਨ ਹੈ। ਸਾਲ ਦੇ ਵਿੱਚ ਦਸ ਬਾਰਾਂ ਟੂਰ ਫੈਮਿਲੀ ਨਾਲ, ਦੋਸਤਾਂ ਨਾਲ, ਕਲੱਬ ਨਾਲ, ਜਿਵੇਂ ਕਿ ਪਹਿਲਾਂ ਸਾਥੀ ਦੱਸ ਕੇ ਗਏ ਆ, ਪੰਜਾਬੀ ਐਡਵੈਂਚਰ ਕਲੱਬ ਹੈ ਸਾਡਾ ਬਠਿੰਡਾ ਤੋਂ, ਉਹਨਾਂ ਨਾਲ ਮਿਲ ਕੇ ਦੂਰ ਨੇੜੇ ਦੇ ਟੂਰ ਕੱਢਦੇ ਰਹਿੰਦੇ ਆ। ਤਾਂ ਮੈਨੂੰ ਇਹ ਮਹਿਸੂਸ ਹੁੰਦਾ ਕਿ ਬਾਈਕਿੰਗ ਨਾਲ, ਸਾਈਕਲਿੰਗ ਨਾਲ, ਕਿਤਾਬਾਂ ਪੜ੍ਹ ਕੇ ਦਿਮਾਗ ਦੀ ਐਕਸਰਸਾਈਜ਼ ਹੀ ਹੁੰਦੀ ਰਹਿੰਦੀ ਹੈ। ਪਰਸਨਲੀ ਮੈਨੂੰ ਇਹ ਫੀਲ ਹੁੰਦਾ ਤੇ ਥਕਾਵਟ ਦੂਰ ਹੋ ਜਾਂਦੀ ਹੈ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ Jaswant Kaushik ਹੈ ਤੇ ਮੈਨੂੰ ਵੀ ਥੋੜਾ ਬਹੁਤ ਘੁੰਮਣ ਦਾ ਸ਼ੌਂਕ ਹੈ ਤੇ ਪੰਜਾਬੀ ਐਡਵੈਂਚਰ ਕਲੱਬ ਨਾਲ ਜੁੜ ਕੇ ਕਈ ਥਾਵਾਂ ਤੇ ਮੈਂ ਘੁੰਮ ਚੁੱਕਿਆ। ਤਾਂ ਬੇਸਿਕਲੀ ਜਿਹੜਾ ਮੇਰਾ ਟੀ- ਅਹ ਕੰਮ ਹੈ ਮੇਰਾ, ਉਹ ਪ੍ਰੋਡਕਸ਼ਨ ਹਾਊਸ ਹੈ, ਵੀਡੀਓ ਪ੍ਰੋਡਕਸ਼ਨ ਹਾਊਸ ਹੈ। ਅਸੀਂ ਐਡਸ ਬਣਾਉਣੇ ਆ ਤੇ ਘੁੰਮਣ ਦੇ ਨਾਲ ਨਾਲ ਬਸ ਇਹੀ ਹੈ ਕਿ ਤੁਹਾਡੇ ਵਰਗੇ ਵੀਰ ਭਰਾ ਮਿਲਦੇ ਰਹਿਣ ਤੇ ਇਹਨਾਂ ਦੇ ਦਰਸ਼ਨ ਕਰਦੇ ਰਹੀਏ ਤੇ ਇਹਨਾਂ ਦੀਆਂ ਗੱਲਾਂ ਸੁਣਦੇ ਰਹੀਏ। Thank you.
ਆ ਰਿਹਾ ਤੇ ਕਿੱਥੇ ਜਾ ਰਿਹਾ ਆ। ਜੌਬ ਲੱਗਣ ਤੋਂ ਬਾਅਦ ਪਹਿਲਾਂ ਘਰ ਸੀਗਾ ਮੇਰੇ ਕੋਲ, ਜਿੱਦਾਂ ਦਾ ਸੀਗਾ ਬਹੁਤ ਵਧੀਆ ਸੀਗਾ। ਮੇਰੇ ਡੈਡੀ ਨੇ ਆਰਮੀ ਤੋਂ ਰਿਟਾਇਰਡ ਪਰਸਨ ਉਹਨਾਂ ਨੇ ਬਹੁਤ ਵਧੀਆ ਘਰ ਬਣਾਇਆ ਸੀਗਾ, ਲੇਕਿਨ ਘਰ ਫਿਰ ਘੱਟੋ ਘੱਟ ਚਾਲੀ ਲੱਖ ਰੁਪਏ ਲਾ ਕੇ ਕੰਮ ਕਰਨਾ ਬੰਦ ਕਰ, ਤਾਂ ਕਰਕੇ ਸੱਤ ਅੱਠ ਇਕੱਠੇ ਆ। ਆ ਜਾਓ ਜੀ। ਸੋ।
ਤੂੰ ਕਿਹਾ ਸੀ ਕਿਸੇ ਹੋਰ ਕੋਲ ਗੱਲ ਨਾ ਕਰੀ, ਤੂੰ ਕਿਹਾ ਸੀ ਕਿਸੇ ਹੋਰ ਕੋਲ ਗੱਲ ਨਾ ਕਰੀ, ਹੁਣ ਮੈਂ ਇੰਜ ਨਹੀਂ ਕਰ ਸਕਦਾ, ਤੇਰੇ ਤੋਂ ਬਗੈਰ ਹੋਰ ਵਿਸ਼ਾ ਵੀ ਤਾਂ ਨਹੀਂ ਮੇਰੇ ਕੋਲ। ਤੂੰ ਕਿਹਾ ਸੀ ਕਿਸੇ ਹੋਰ ਕੋਲ ਗੱਲ ਨਾ ਕਰੀ, ਹੁਣ ਮੈਂ ਇੰਜ ਨਹੀਂ ਕਰ ਸਕਦਾ, ਕਿਉਂਕਿ ਤੇਰੇ ਤੋਂ ਬਗੈਰ ਹੋਰ ਵਿਸ਼ਾ ਵੀ ਤਾਂ ਨਹੀਂ ਮੇਰੇ ਕੋਲ। ਡਰ ਹੈ ਤੈਨੂੰ ਅੱਧ ਵਾਟੇ ਛੁੱਟ ਜਾਂਦਾ, ਕਮਾਲ ਜੀ, ਡਰ ਹੈ ਤੈਨੂੰ ਅੱਧ ਵਾਟੇ ਛੁੱਟ ਜਾਂਦਾ, ਵਜੂਦ ਦੇ ਕਣ ਹੋ ਹੋ ਵਿਖਰ ਜਾਂਦਾ। ਡਰ ਹੈ ਤੈਨੂੰ ਅੱਧ ਵਾਟੇ ਛੁੱਟ ਜਾਂਦਾ, ਵਜੂਦ ਦੇ ਕਣ ਹੋ ਵਿਖਰ ਜਾਂਦਾ। ਡਰਦਾ ਹੈ ਹਰ ਸ਼ਖਸ ਬਦਨਾਮੀ ਤੋਂ, ਡਰਦਾ ਹੈ ਹਰ ਸ਼ਖਸ ਬਦਨਾਮੀ ਤੋਂ, ਤੇ ਡਰਨਾ ਵੀ ਚਾਹੀਦਾ ਹੈ।
ਡਰਦਾ ਹੈ ਹਰ ਸ਼ਖਸ ਬਦਨਾਮੀ ਤੋਂ ਤੇ ਡਰਨਾ ਵੀ ਚਾਹੀਦਾ ਹੈ, ਪਰ ਜਿਸ ਨੇ ਮੈਨੂੰ ਮੁੜ ਜੀਣਾ ਸਿਖਾਇਆ, ਜਿਸ ਕਰਕੇ ਹੈ ਮੇਰੀ ਪਹਿਚਾਣ ਬਣੀ, ਉਸ ਦੀ ਗੱਲ ਕੀਤੇ ਬਿਨਾਂ ਕਿੰਜ ਰਹਿ ਸਕਦਾ ਭਲਾ? ਭਾਵੇਂ ਤੂੰ ਕਿਹਾ ਸੀ ਕਿਸੇ ਹੋਰ ਕੋਲ ਗੱਲ ਨਾ ਕਰੀਂ।
ਤੇਰੀਆਂ ਝੜਕਾਂ, ਤੇਰੀਆਂ ਉਹ ਗੱਲਾਂ ਜੋ ਸਿਆਣੀਆਂ, ਉਹ ਨਿੱਕੇ ਹੁੰਦਿਆਂ ਤੇ ਸਾਡੇ ਸਮਝ ਹੀ ਨਹੀਂ ਆਈਆਂ, ਵੱਡੇ ਹੋਇਆਂ ਦੇ ਜੋ ਕੰਮ ਸਾਡੇ ਆਣੀਆਂ। ਬਾਪੂ ਤੇਰਾ ਦਬਕਾ, ਤੇਰੀਆਂ ਉਹ ਝੜਕਾਂ, ਤੇਰੀਆਂ ਉਹ ਗੱਲਾਂ ਜੋ ਸਿਆਣੀਆਂ, ਨਿੱਕੇ ਹੁੰਦਿਆਂ ਤੇ ਸਾਡੇ ਸਮਝ ਹੀ ਨਹੀਂ ਆਈਆਂ, ਵੱਡੇ ਹੋਇਆਂ ਦੇ ਜੋ ਕੰਮ ਸਾਡੇ ਆਣੀਆਂ। ਤੂੰ ਬਾਪੂ ਮੇਰੀ ਮਿਹਨਤ ਦਾ ਸਿਹਰਾ ਤੇਰੇ ਤੇ, ਉਹ ਬਾਪੂ ਤੇਰਾ ਪੁੱਤ ਗਿਆ ਸੱਚੀ ਤੇਰੇ ਤੇ, ਮੁੱਲ ਦਾ ਨਹੀਂ ਹੋਣਾ ਤੇਰੀ ਸਰਦਾਰੀ ਦਾ। ਬਾਪੂ ਪੈਰੀ ਹੱਥ ਲਾ ਲੈਣ ਦੇ, ਜੱਫੀ ਮੈਨੂੰ ਪਾ ਲੈਣ ਦੇ, ਮੁੱਲ ਅੱਜ ਪਤਾ ਲੱਗਾ ਪਿਓ ਦੀ ਯਾਰੀ ਦਾ। ਬਾਪੂ ਪੈਰੀ ਹੱਥ ਲਾ ਲੈਣ ਦੇ, ਜੱਫੀ ਮੈਨੂੰ ਪਾ ਲੈਣ ਦੇ, ਮੁੱਲ ਅੱਜ ਪਤਾ ਲੱਗਾ ਪਿਓ ਦੀ ਯਾਰੀ ਦਾ।
ਓ ਲੈ ਭਾਬੀ ਤੇਰਾ ਮਾਲ ਚਾਰ ਦਿਨ, ਲੈ ਭਾਬੀ ਤੇਰਾ ਮਾਲ ਚਾਰ ਦਿਆਂ, ਗਲ ਵਿੱਚ ਪਾ ਕੇ ਕੂਨਾ ਨੂੰ ਤੱਤੀਆਂ ਲਵਾਣੇ ਪਿੰਡਾ ਸਾੜਤਾ। ਓ ਵੀ ਤੱਤੀਆਂ ਲਵਾਣੇ ਪਿੰਡਾ ਸਾੜਤਾ, ਰਹਿ ਗਿਆ ਹੱਡ ਨਮੂਨਾ ਕਰਦੀ ਨਾਰ ਬਿਨਾ। ਕਾਲੀਆਂ ਭਰਾਵੋ ਜੂਨਾ ਕਰਦੀ ਨਾਰ ਬਿਨਾ, ਕਾਲੀਆਂ ਭਰਾਵੋ ਜੂਨਾ ਕਰਦੀ ਨਾਰ ਬਿਨਾ, ਕਾਲੀਆਂ ਭਰਾਵੋ ਜੂਨਾ ਕਰਦੀ ਨਾਰ ਬਿਨਾ, ਕਾਲੀਆਂ ਭਰਾਵੋ ਜੂਨਾ ਕਰਦੀ ਨਾਰ ਬਿਨਾ। ਮੋੜੀ ਕੇ ਮੋੜੀ ਕੇ।
ਏ ਆ ਏ ਆ ਏ ਆ।